ਅਰਦਾਸਪੁਰ ਗੁਰਦੁਆਰੇ ਦੀ ਜਿਹੜੀ ਮਾਨਤਾ ਹੈਗੀ ਹੈ, ਇੱਥੇ ਕਹਿੰਦੇ ਨੇ ਕਿ ਸਾਰਿਆਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ, ਸਾਡੀਆਂ ਤਾਂ ਹੋਈਆਂ ਨੇ। ਤੇ ਸੀਗੇ ਸੰਤ ਕਿਰਪਾਲ ਸਿੰਘ ਜੀ ਸੀਗੇ, ਤੇ ਜਦੋਂ ਹਜੂਰ ਸਾਹਿਬ ਵੱਲ ਜਾ ਰਹੇ ਸੀਗੇ। ਸਕਦੇ ਹਾਂ ਕਿਵੇਂ ਇੱਥੇ ਬੀਬੀਆਂ ਸੇਵਾ ਕਰ ਰਹੀਆਂ ਨੇ, ਨਾਲ ਨਾਲ ਨਾਮ ਜਪ ਰਹੀਆਂ ਨੇ ਤੇ ਕਿੰਨੀ ਸ਼ਰਧਾ ਦੇ ਨਾਲ ਇੱਥੇ ਲੰਗਰ ਤਿਆਰ ਕੀਤਾ ਜਾ।
ਪੰਜਾਬ ਦੇ ਗੁਰਦੁਆਰੇ ਦੇ ਲੰਗਰ ਦੀ ਜੇ ਗੱਲ ਕਰਾਂ ਤਾਂ ਹਨਾ, ਪੂਰਾ ਮਤਲਬ ਲਾਜਵਾਬ ਕੰਮ ਹੈ।
ਸੋ ਇੱਥੇ ਅਸੀਂ ਸਵਾਹ ਨਾਲ ਬਰਤਨ ਜਿਹੜੇ ਹੈਗੇ ਮਾਂਜ ਰਹੇ ਹਾਂ, ਕਿਉਂਕਿ ਇਹ ਸ਼ੁੱਧਤਾ ਦਾ ਮੰਨਿਆ ਜਾਂਦਾ ਕਿ ਜਿਹੜੀ।
ਪ੍ਰਤੀਕ ਹੈ, ਹਾਂ। ਜਿਹੜਾ ਹੈਗਾ ਕਿ ਦੁੱਧ ਵੀ ਜਿਹੜਾ ਇੱਥੇ ਨਾਲ ਹੀ ਤਾਜ਼ਾ ਚੋਇਆ ਜਾ ਰਿਹਾ। ਇੱਧਰਲੇ ਬੰਨੇ ਲੱਗੇ ਹੋਏ ਨੇ ਬੰਦੇ ਸੇਵਾਦਾਰ ਜਿਹੜੇ, ਠੀਕ ਹੈ। ਤੇ ਠੰਡ ਦੇ ਵਿੱਚ ਕਹਿੰਦੇ ਫਿਰ ਐਦਾਂ ਐਦਾਂ ਹੀ ਕੰਮ ਚੱਲਦਾ ਉਰੇ।
ਹਾਂ ਜੀ ਹਾਂ।
ਨਹੀਂ ਬਹੁਤ। ਸਤਿ ਸ੍ਰੀ ਅਕਾਲ ਬੇਬੇ। ਸਤਿ ਸ੍ਰੀ ਅਕਾਲ ਬੇਬੇ, ਹੋਰ ਸਿਹਤਾਂ ਠੀਕ ਠਾਕ ਹੋ?
ਹਾਂ ਹਾਂ, ਠੀਕ ਠਾਕ।
ਚਲੋ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਬੇ। ਮੈਂ ਬਹੁਤ ਦੇਰ ਤੋਂ ਪੰਜਾਬ ਦੇ ਜਿਹੜੇ ਖੇਤ ਸੀਗੇ ਅਸੀਂ ਮਿਸ ਕਰਦੇ ਸੀਗੇ, ਤੇ ਤਾਂ ਹੀ ਅਸੀਂ ਕੈਨੇਡਾ ਦੇ ਪਿੰਡਾਂ 'ਚ ਅਸੀਂ ਆਪਣੇ ਪੰਜਾਬ ਦੀ ਸ਼ੁਰੂਆਤ ਇੱਕ ਪਵਿੱਤਰ ਸਥਾਨ ਤੋਂ ਸ਼ੁਰੂ ਕੀਤਾ ਜਾਵੇ, ਗੁਰਦੁਆਰਾ ਸਾਹਿਬ ਤੋਂ, ਅਰਦਾਸਪੁਰਾ ਸਾਹਿਬ, ਜਿਹੜਾ ਕਿ ਕਲਿਆਣ ਪਿੰਡ ਦੇ ਵਿੱਚ ਹੈ, ਨਾਭਾ ਰੋਡ ਦੇ ਉੱਤੇ ਸਥਿਤ ਹੈ ਪਟਿਆਲੇ ਦੇ ਵਿੱਚ। ਤੇ ਬਹੁਤ ਹੀ ਆ ਕੇ ਸੱਤ ਸਾਲਾਂ ਬਾਅਦ ਸਕੂਨ ਮਿਲ ਰਿਹਾ। ਪਹਿਲਾਂ ਅਸੀਂ ਕੈਨੇਡਾ ਆਉਣ ਤੋਂ ਪਹਿਲਾਂ ਇੱਥੇ ਬਹੁਤ ਵਾਰੀ ਆਏ ਹਾਂ, ਅਰਦਾਸਾਂ ਵੀ ਸਾਡੀਆਂ ਬਹੁਤ ਜ਼ਿਆਦਾ ਪੂਰੀਆਂ ਹੋਈਆਂ ਨੇ। ਸੋ ਜਿਹੜਾ ਅਰਦਾਸਪੁਰ ਗੁਰਦੁਆਰੇ ਦੀ ਜਿਹੜੀ ਮਾਨਤਾ ਹੈਗੀ ਹੈ, ਇੱਥੇ ਕਹਿੰਦੇ ਨੇ ਕਿ ਸਾਰਿਆਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ, ਸਾਡੀਆਂ ਤਾਂ ਹੋਈਆਂ ਨੇ। ਤੇ ਬਹੁਤ ਹੀ ਜ਼ਿਆਦਾ ਇੱਥੇ ਦੂਰੋਂ ਦੂਰੋਂ ਦੀ ਸੰਗਤ ਆਉਂਦੀ ਹੈ। ਤਾਂ ਅਸੀਂ ਸੋਚਿਆ ਕਿ ਜਿਹੜੀ ਪੰਜਾਬ ਦੀ ਟ੍ਰਿਪ ਦੀ ਸ਼ੁਰੂਆਤ ਹੈ, ਕਿਉਂ ਨਾ ਅਰਦਾਸਪੁਰ ਗੁਰਦੁਆਰੇ ਤੋਂ ਕੀਤੀ ਜਾਵੇ। ਤੇ ਇਹ ਸਾਡਾ ਬਹੁਤ ਹੀ ਜ਼ਿਆਦਾ ਚਾਅ ਸੀਗਾ ਇੱਥੇ ਆਉਣ ਦਾ, ਕਿਉਂਕਿ ਸੱਤ ਸਾਲ ਹੋ ਗਏ ਸੀਗੇ ਅਸੀਂ ਇਹ ਚੀਜ਼ਾਂ ਨੂੰ ਮਿਸ ਕਰਦੇ ਸੀਗੇ, because ਇੱਥੇ ਤੁਸੀਂ ਕੈਨੇਡਾ ਦੇ ਵਿੱਚ ਤੁਹਾਡੀ ਲਾਈਫ ਇੰਨੀ ਜ਼ਿਆਦਾ ਬਿਜ਼ੀ ਹੋ ਜਾਂਦੀ ਹੈ ਕਿ ਤੁਹਾਡੇ ਕੋਲ ਟਾਈਮ ਹੀ ਨਹੀਂ ਹੁੰਦਾ ਕਿਸੇ ਚੀਜ਼ ਲਈ। ਤੇ ਇੱਥੇ ਆ ਕੇ ਹੁਣ ਇੰਨਾ ਜ਼ਿਆਦਾ ਸਕੂਨ ਮਿਲ ਰਿਹਾ, ਕਿਉਂਕਿ ਤੁਸੀਂ ਕਿ ਤੁਸੀਂ ਦੇਖਿਆ ਹੀ ਹੁੰਦਾ ਕਿ ਇੱਥੇ ਪੰਜਾਬ ਦੇ ਗੁਰਦੁਆਰੇ ਜਿਹੜੇ ਹੁੰਦੇ ਆ ਤੇ ਜਿਹੜੇ ਆਪਾਂ ਕੈਨੇਡਾ ਨਾਲ ਕਰੀਏ ਨਾ, ਬਹੁਤ ਜ਼ਿਆਦਾ ਉਹ ਹੁੰਦਾ ਲਾਈਕ ਫਰਕ ਹੁੰਦਾ ਹੈ ਨਾ। ਤੇ ਇੱਥੇ ਆ ਕੇ ਇੰਨੀ ਜ਼ਿਆਦਾ ਸ਼ਾਂਤੀ ਮਿਲ ਰਹੀ ਹੈ ਤੇ ਦੂਰੋਂ ਦੂਰੋਂ ਇੱਥੇ ਸੰਗਤ ਆਉਂਦੀ ਹੈ ਅਰਦਾਸ ਕਰਨ ਲਈ, ਤੇ ਉਹਨਾਂ ਦੀਆਂ ਅਰਦਾਸਾਂ ਪੂਰੀਆਂ ਵੀ ਹੁੰਦੀਆਂ ਨੇ। ਤੇ ਜੋ ਉਹ ਵੀ ਸਾਨੂੰ ਦੇਖ ਰਿਹਾ ਦੂਰੋਂ ਦੂਰੋਂ ਦੀ, ਤਾਂ ਮੈਂ ਤੁਹਾਨੂੰ ਇਹ ਰਿਕੁਐਸਟ ਕਰਦੀ ਹਾਂ ਕਿ ਇਸ ਗੁਰਦੁਆਰੇ ਦੇ ਵਿੱਚ ਆਓ, ਜੋ ਵੀ ਤੁਹਾਡੇ ਮਨ ਦੇ ਵਿੱਚ ਅਰਦਾਸ ਹੈਗੀ ਹੈ ਤੇ ਰੱਬ ਤੁਹਾਡੀਆਂ ਅਰਦਾਸਾਂ ਇੱਥੇ ਜ਼ਰੂਰ ਪੂਰੀਆਂ ਕਰਨਗੇ। ਅੱਛਾ, ਉਰੇ ਅਰਦਾਸ ਹੁੰਦੀ ਹੈ?
ਹਾਂ, ਬਾਲ ਬੱਚੇ ਦੀ, ਕਿਸੇ ਨੇ ਬਾਹਰ ਜਾਣਾ ਜਾਂ ਕੋਈ ਘਰ ਦਾ ਕੋਈ ਪ੍ਰੋਗਰਾਮ ਕਰਨਾ, ਉਹਦੇ ਬਾਰੇ ਉਰੇ ਅਰਦਾਸ ਹੁੰਦੀ।
ਹਾਂ ਹਾਂ, ਅੱਛਾ ਅੱਛਾ, ਠੀਕ ਹੈ, ਧੰਨਵਾਦ ਜੀ।
ਹਾਂਜੀ।
ਸੋ ਅਸੀਂ ਹੁਣ ਜਾ ਰਹੇ ਹਾਂ ਆਨੰਦ ਭਵਨ ਦੇ ਵਿੱਚ। ਇੱਥੇ ਅਰਦਾਸਾਂ ਪੂਰੀਆਂ ਹੁੰਦੀਆਂ ਨੇ, ਜੋ ਵੀ ਤੁਸੀਂ ਅਰਦਾਸ ਮੰਗਦੇ ਆ ਹਨਾ, ਉਹ ਤੁਹਾਡੀ ਇੱਥੇ ਜ਼ਰੂਰ ਪੂਰੀ ਹੋਊਗੀ ਜਦ ਤੁਸੀਂ ਆਓ।
ਸੋ ਇਸ ਜਗ੍ਹਾ ਦੇ ਉੱਤੇ ਸੰਤ ਬਾਬਾ ਕਿਰਪਾਲ ਸਿੰਘ ਜੀ, ਜਿਨ੍ਹਾਂ ਨੇ ਆਪਣਾ ਇੱਥੇ ਤਪ ਸਥਾਨ ਸੀਗਾ ਜਿਨ੍ਹਾਂ ਦਾ, ਸੋ ਆਪਾਂ ਉਹ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ ਤੇ ਤਪ ਸਥਾਨ ਦੇ।
ਆਪਾਂ ਇਸ ਗੁਰਦੁਆਰੇ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਇੱਥੇ ਜਿਹੜੇ ਮੇਨ ਜਿਹੜੇ ਸੰਤ ਸੀਗੇ, ਸੰਤ ਕਿਰਪਾਲ ਸਿੰਘ ਜੀ ਸੀਗੇ। ਜਦੋਂ ਉਹ ਹਜੂਰ ਸਾਹਿਬ ਵੱਲ ਜਾ ਰਹੇ ਸੀਗੇ ਤਾਂ ਰਸਤੇ ਦੇ ਵਿੱਚ ਉਹ ਇਸ ਅਸਥਾਨ 'ਤੇ ਰੁਕੇ ਸੀਗੇ। ਤਾਂ ਇੱਥੇ ਪਹਿਲਾਂ ਜਿਹੜੇ ਸਾਧੂ ਹੁੰਦੇ ਸੀਗੇ ਭਰਵੇਂ ਕੱਪੜੇ ਵਾਲੇ, ਉਹ ਰਹਿੰਦੇ ਸੀਗੇ। ਤਾਂ ਉਹਨਾਂ ਨੇ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਬਾਬਾ ਜੀ, ਇੱਥੇ ਕੋਈ ਗੁਰਦੁਆਰਾ ਬਣਾਇਆ ਜਾਵੇ। ਅਤੇ ਬਾਬਾ ਜੀ ਨੇ ਕਿਹਾ ਕਿ ਅਸੀਂ ਇੱਥੇ ਮਤਲਬ ਕਿ ਅਸੀਂ ਜਿਹੜਾ ਹੈਗਾ ਸਾਡਾ ਜਿਹੜਾ ਟੂਰ ਹੈਗਾ ਉਹ ਮਤਲਬ ਧਰਮ ਸਥਾਨ ਦੀ ਯਾਤਰਾ ਕਰਨ ਦਾ ਹੈਗਾ। ਅਤੇ ਬਟ ਫਿਰ ਉਹਨਾਂ ਨੇ ਬਹੁਤ ਵਾਰੀ ਰਿਕੁਐਸਟ ਕੀਤੀ ਜਿਹੜੇ ਵੀ ਇੱਥੇ ਸਾਧੂ ਰਹਿੰਦੇ ਸੀਗੇ, ਅਤੇ ਉਹਨਾਂ ਨੇ ਬਾਬਾ ਜੀ ਨੂੰ ਅਰਦਾਸ ਕੀਤੀ ਕਿ ਬਾਬਾ ਜੀ ਵੀ ਇੱਥੇ ਗੁਰਦੁਆਰਾ ਬਣਾਇਆ ਜਾਏ ਤਾਂ ਕਿ ਸਾਰਿਆਂ ਦੀ ਅਰਦਾਸਾਂ ਪੂਰੀਆਂ ਹੋਣ। ਤਾਂ ਸੰਤ ਜਿਹੜੇ ਕਿਰਪਾਲ ਸਿੰਘ ਜੀ ਸੀਗੇ, ਉਹਨਾਂ ਨੇ ਇਸ ਗੁਰਦੁਆਰੇ ਦੀ ਸ਼ੁਰੂਆਤ ਕੀਤੀ ਸੀਗੀ। ਅਤੇ ਜੇ ਇਸ ਅਸਥਾਨ ਦੀ ਅਸੀਂ ਗੱਲ ਕਰੀਏ ਤਾਂ ਪਹਿਲਾਂ ਜਿਹੜਾ ਇਹ ਅਸਥਾਨ ਸੀਗਾ, ਬਾਬਾ ਜੀ ਦਾ ਤਪ ਸਥਾਨ ਸੀਗਾ। ਇੱਥੇ ਬਾਬਾ ਜੀ ਬੈਠ ਕੇ ਪਾਠ ਪੂਜਾ ਕਰਦੇ ਸੀ, ਜਿੱਥੇ ਉਹਨਾਂ ਨੇ ਬੈਠ ਕੇ ਤਪੱਸਿਆ ਕੀਤੀ। ਹੌਲੀ ਹੌਲੀ ਜਿਹੜਾ ਗੁਰਦੁਆਰਾ ਹੈਗਾ ਐਕਸਟੈਂਡ ਹੋਈ ਗਿਆ, ਗੁਰਦੁਆਰਾ ਸਾਹਿਬ ਐਕਸਟੈਂਡ ਹੋਈ ਗਿਆ। ਅਤੇ ਅਸੀਂ ਤੁਹਾਨੂੰ ਸਾਰਾ ਕਵਰ ਕਰਵਾਵਾਂਗੇ ਜੋ ਵੀ ਅਸੀਂ ਦੇਖਾਂਗੇ ਆਲਾ ਦੁਆਲਾ, ਜਿਹੜਾ ਵੀ ਗੁਰਦੁਆਰੇ ਦੇ ਹੋਰ ਆਲਾ ਦੁਆਲਾ ਹੈਗਾ, ਲੰਗਰ ਦੀ ਸੇਵਾ ਕਿਵੇਂ ਚੱਲਦੀ ਹੈ। ਚੌਵੀ ਘੰਟੇ ਇੱਥੇ ਲੰਗਰ ਦੀ ਸੇਵਾ ਚੱਲਦੀ ਹੈ ਅਤੇ ਚੌਵੀ ਘੰਟੇ ਇੱਥੇ ਪਾਠ ਚੱਲਦਾ ਹੀ ਰਹਿੰਦਾ। ਤਾਂ ਤੁਸੀਂ ਆਪ ਸੋਚੋ ਕਿ ਇਹ ਜਿਹੜੀ ਜਿਹੜਾ ਸਥਾਨ ਹੈਗਾ ਕਿੰਨਾ ਪਵਿੱਤਰ ਹੋਏਗਾ। ਅਤੇ ਆਪਣੀਆਂ ਜੋ ਵੀ ਇੱਥੇ ਸੰਗਤ ਆਉਂਦੀ ਹੈ, ਮੇਨ ਅਰਦਾਸ ਜਿਹੜੀ ਵੀ ਅਰਦਾਸ ਕਰਦੀ ਹੈ, ਉਹ ਉਹਨਾਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ।
ਆਜੋ ਮੱਥਾ ਟੇਕੋ ਰਬਾਬ। ਵਾਹਿਗੁਰੂ ਵਾਹਿਗੁਰੂ। ਮਤਲਬ ਤੁਸੀਂ ਅਗਰ ਆਪਾਂ ਇਹ ਗੱਲ ਕਰੀਏ ਤਾਂ ਤੁਸੀਂ ਜਿਹੜੇ ਵੀ ਲੋਕ ਬਾਹਰਲੀ ਕੰਟਰੀਆਂ ਦੇ ਵਿੱਚ ਰਹਿੰਦੇ ਨੇ ਤਾਂ ਓਬਵੀਅਸ ਉਹ ਇਹ ਚੀਜ਼ਾਂ ਨੂੰ ਮਿਸ ਕਰਦੇ ਹੋਣਗੇ। ਤਾਂ ਸੱਤ ਸਾਲ ਅਸੀਂ ਵੀ ਬਹੁਤ ਜ਼ਿਆਦਾ ਇਹ ਚੀਜ਼ਾਂ ਨੂੰ ਮਿਸ ਕੀਤਾ ਅਤੇ ਅੱਜ ਪਰਮਾਤਮਾ ਦੀ ਕਿਰਪਾ ਨਾਲ ਅੱਜ ਅਸੀਂ ਪਹੁੰਚੇ ਹਾਂ ਅਤੇ ਅਸੀਂ ਸੋਚਿਆ ਜੋ ਵੀ ਚੀਜ਼ਾਂ ਅਸੀਂ ਦੇਖ ਰਹੇ ਹਾਂ ਉਹ ਅਸੀਂ ਤੁਹਾਨੂੰ ਵੀ ਦਰਸ਼ਨ ਕਰਾਈਏ। ਤੁਸੀਂ ਦੇਖ ਸਕਦੇ ਹੋ ਕਿਵੇਂ ਇੱਥੇ ਬੀਬੀਆਂ ਸੇਵਾ ਕਰ ਰਹੀਆਂ ਨੇ, ਨਾਲ ਨਾਲ ਨਾਮ ਜਪ ਰਹੀਆਂ ਨੇ ਤੇ ਕਿੰਨੀ ਸ਼ਰਧਾ ਦੇ ਨਾਲ ਇੱਥੇ ਲੰਗਰ ਤਿਆਰ ਕੀਤਾ ਜਾ ਰਿਹਾ ਤੇ ਇਹ ਲੰਗਰ ਚੌਵੀ ਘੰਟੇ ਚੱਲਦਾ ਹੈ ਕੰਟੀਨਿਊਸਲੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹੁਣ ਆਪਾਂ ਚੱਲਦੇ ਹਾਂ ਲੰਗਰ ਦੇ ਹਾਲ ਦੇ ਵਿੱਚ, ਤੇ ਜਿਸ ਜਗ੍ਹਾ ਦੇ ਉੱਤੇ ਜਿਹੜੀ ਸੰਗਤ ਹੈਗੀ ਆ ਪੰਗਤ ਵਿੱਚ ਬੈਠ ਕੇ ਜਿਹੜਾ ਲੰਗਰ ਹੈ ਛਕਦੀ ਹੈ। ਤੇ ਇਸ ਗੁਰਦੁਆਰੇ ਦੇ ਵਿੱਚ ਚੌਵੀ ਘੰਟੇ ਜਿਹੜਾ ਲੰਗਰ ਹੈਗਾ ਉਹ ਚੱਲਦਾ ਰਹਿੰਦਾ। ਤੇ ਤੁਸੀਂ ਦੇਖਿਆ ਹੀ ਹੈ ਕਿ ਬੀਬੀਆਂ ਸਾਡੀਆਂ ਜਿਹੜੀਆਂ ਸੇਵਾ ਕਰ ਰਹੀਆਂ ਨੇ ਲੰਗਰ ਦੇ ਵਿੱਚ ਕਿਸ ਤਰੀਕੇ ਦੇ ਨਾਲ।
ਸੋ ਅਸੀਂ ਹੁਣ ਲੰਗਰ ਛਕਣ ਜਾ ਰਹੇ ਹਾਂ ਤੇ ਦੇਖੋ ਕਿਵੇਂ ਇੱਥੇ ਬਿਨਾਂ ਭੇਦਭਾਵ ਤੋਂ, ਬਿਨਾਂ ਧਰਮ ਪੁੱਛੇ, ਬਿਨਾਂ ਕਿਸੇ ਦੀ ਜਾਤ ਪਾਤ ਪੁੱਛੇ ਇੱਥੇ ਸਾਰਿਆਂ ਨੂੰ ਲੰਗਰ ਛਕਾਇਆ ਜਾਂਦਾ ਹੈ।
ਲਓ ਜੀ ਪ੍ਰਸਾਦਾ ਵੀਰ ਜੀ। ਚਾਹ ਲਵੋਗੇ, ਜਲ ਲੈਣਾ?
ਚਾਹ ਹੀ ਲੈ ਲਾਂਗੇ।
ਇਸ ਬਾਟੀ ਚ ਪਾ
ਹਾਂਜੀ ਹਾਂਜੀ, ਬਾਟੀ 'ਚ ਪਾ ਦਿਓ। ਓਕੇ। ਪੰਜਾਬ ਦੇ ਗੁਰਦੁਆਰੇ ਦੇ ਲੰਗਰ ਦੀ ਜੇ ਗੱਲ ਕਰਾਂ ਤਾਂ ਹਨਾ ਪੂਰਾ ਮਤਲਬ ਲਾਜਵਾਬ ਕੰਮ ਹੈ ਪੂਰਾ। ਮੈਂ ਕਿਹਾ ਚਾਹ ਵੀ ਪੂਰੀ ਕਹਿੰਦੇ ਦੋ ਵਾਰੀ ਪਵਾਈ ਆ ਮੈਨੇ, ਨਹੀਂ ਇੰਨਾ ਲੰਗਰ ਆਪਾਂ ਖਾਂਦੇ ਨਹੀਂ ਹੁੰਦੇ ਹੈਗੇ ਜਿੰਨਾ ਮਤਲਬ ਲੰਗਰ ਮੈਂ ਖਾ ਲਿਆ ਅੱਜ। ਤੇ ਪੂਰਾ ਬਾਗੋ ਬਾਗ ਹੋਇਆ ਪਿਆ ਕੰਮ ਬਾਬੇ ਨੇ।
ਮਤਲਬ ਡਿਫਰੈਂਟ ਇੱਕ ਵਾਈਬ ਆ ਰਹੀ ਹੈ ਇੱਥੇ, ਬਹੁਤ ਹੀ ਜ਼ਿਆਦਾ ਸਕੂਨ ਜਿਹਾ ਮਿਲ ਰਿਹਾ ਸਾਨੂੰ ਇੱਥੇ ਆ ਕੇ ਨਾ।
ਹਾਂ ਹਾਂ, ਬਹੁਤ ਵਧੀਆ ਹੈ, ਗਰਮ ਗਰਮ ਚਾਹ, ਠੰਡਾ ਮਾਹੌਲ ਹੈ ਪੂਰਾ, ਮਜ਼ਾ ਆ ਰਿਹਾ ਯਾਰ ਬਹੁਤ।
ਸੋ ਅਸੀਂ ਜਿਹੜੇ ਜਿੱਥੇ ਵੀ ਜਿਹੜੀ ਵੀ ਪਾਠੀ ਦੇ ਵਿੱਚ ਲੰਗਰ ਛਕਿਆ ਸੀਗਾ ਤੇ ਉਹ ਅਸੀਂ ਉਹਦੀ ਜੂਠ ਉਤਾਰ ਲਈ ਤੇ ਹੁਣ ਅਸੀਂ ਸਵਾਹ ਨਾਲ ਮਾਂਜਣ ਚੱਲੇ ਆ ਆਪਣੇ ਬਰਤਨ।
ਜੂਠੇ ਭਾਂਡੇ।
ਜੂਠੇ ਭਾਂਡੇ, ਭਾਂਡੇ ਭਾਂਡੇ ਵਟ ਜੂਠੇ ਬਰਤਨ।
ਹਾਂ
ਗੁੱਡੀਆਂ ਵਾਲਾ ਮੁੰਡਾ ਆਪਣੇ ਇਹ।
ਨਹੀਂ, ਸਾਬਣ ਨਾਲ ਧੋਣੇ ਨੇ।
ਬਸ ਪਾਣੀ ਬਾਹਰ ਵੀ।
ਹਾਂਜੀ, ਉਹ ਉੱਥੇ
ਹਾਂਜੀ, ਸਵਾਹ ਨਾਲ ਮੈਂ ਇੱਕ ਵਾਰੀ ਕਰ ਲਾਂ।
ਤੁਹਾਡੀ ਖੁਸ਼ੀ ਹੈ ਜੀ, ਇਹ ਤਾਂ ਫਿਰ ਕੋਈ ਨਹੀਂ, ਤੁਹਾਡੀ ਖੁਸ਼ੀ ਹੈ ਜੀ, ਕੋਈ ਗੱਲ
ਹਾਂਜੀ, thank you Baba ji.
ਕੋਈ ਨਹੀਂ, ਕੋਈ ਨਹੀਂ, ਕਰ ਲਓ।
ਤੁਸੀਂ ਕੈਨੇਡਾ ਤੋਂ ਕਿਹੜੀ ਜਗ੍ਹਾ ਤੋਂ?
ਆਪਣਾ ਟੋਰਾਂਟੋ ਤੋਂ ਜੀ।
ਅੱਛਾ ਜੀ, ਸਾਡੇ ਬੱਚੇ ਸੀ।
ਅੱਛਾ, ਚਲੋ ਫਿਰ ਠੀਕ ਹੈ ਬੱਚੇ ਸਰ,
ਸਵਾਹ ਨਾਲ ਮਾਂਜਣ ਦਾ ਕੀ ਬੈਨੀਫਿਟ ਕੀ ਹੈ
ਵਧੀਆ, ਠੀਕ ਠਾਕ।
ਸਵਾਹ ਨਾਲੇ ਮਾਂ
ਚਲੋ ਵਧੀਆ ਵਧੀਆ। ਤੁਸੀਂ ਮਾਰਿਆ ਗੇੜਾ ਉੱਥੇ?
ਇਹਦਾ?
ਅਸੀਂ ਗਏ ਨਹੀਂ ਹਜੇ,
ਹਾਂ,
ਵੀ ਸੁੱਚ ਮਿਲਾ ਲਓ ਜੀ, ਵਧੀਆ ਸਫਾਈ ਹੋ ਜਾਂਦੀ ਹੈ।
ਜਾਵਾਂਗੇ।
ਓਕੇ ਓਕੇ।
ਵਧੀਆ ਸਫਾਈ ਹੋ ਜਾਂਦੀ।
ਸੋ ਇੱਥੇ ਅਸੀਂ ਸਵਾਹ ਨਾਲ ਭ- ਬਰਤਨ ਜਿਹੜੇ ਹੈਗੇ ਮਾਂਜ ਰਹੇ ਹਾਂ, ਕਿਉਂਕਿ ਇਹ ਸ਼ੁੱਧਤਾ ਦਾ ਅਹ, ਮੰਨਿਆ ਜਾਂਦਾ ਕਿ ਜਿਹੜੀ ਅਹ, ਸ਼ੁੱਧਤਾ ਦਾ ਪ੍ਰਤੀਕ ਹੈ।
ਪ੍ਰਤੀਕ ਹੈ, ਹਾਂ।
ਇਹਦੇ ਨਾਲ ਜਿਹੜੇ ਬਰਤਨ ਨੇ ਕਾਫੀ ਸਾਫ਼ ਹੁੰਦੇ ਆ, ਕਿਉਂਕਿ ਜਿਹੜੇ ਆਪਾਂ ਲਿਕੁਇਡਸ ਵਗੈਰਾ ਵਰਤਦੇ ਆ, ਉਹਨਾਂ ਵਿੱਚ ਕਾਫੀ ਮਾਤਰਾ ਦੇ ਵਿੱਚ ਕੈਮੀਕਲਸ ਪਾਏ ਜਾਂਦੇ ਆ।
ਹੂੰ ਹੂੰ ਹਾਂ। ਬਾਬਾ ਜੀ, ਇਹ ਜਿਹੜਾ ਰੇਤਾ ਹੈਗਾ ਕਿ ਸਵਾਹ ਹੈ?
ਸਵਾਹ ਹੈ।
ਤੇ ਇਹ ਸਵਾਹ ਜਿਹੜੀ ਕਿਹੜੀ ਹੈ, ਮਤਲਬ ਕਿੱਥੋਂ ਮਤਲਬ ਲੈ ਕੇ ਆਉਂਦੇ ਆ?
ਆਪਣੀ ਉਹਦੇ ਜਿਵੇਂ ਲੱਕੜਾਂ ਪਾਥੀ ਜੋ ਆਪਾਂ ਪਰ ਪ੍ਰਸਾਦਾ ਵਗੈਰਾ ਪਕਾਉਂਦੇ ਨੇ, ਉਹਦੀ ਬਣਦੀ ਹੈ ਚੁੱਲ੍ਹੇ ਦੇ ਵਿੱਚ।
ਹਾਂ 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 ਠੀਕ ਹੈ, ਠੀਕ ਹੈ, ਠੀਕ ਹੈ। ਜੋਤ ਜਿਹੜੀ ਆ ਨਾ ਚੁੱਲ੍ਹੇ ਦੀ ਸਵਾਹ ਹੋ ਗਈ ਜਿੰਨੀ ਵੀ ਹੈ ਨਾ, ਸਾਰੀ ਉਹ ਇੱਥੇ ਇੱਥੇ ਯੂਜ਼ ਕੀਤੀ ਜਾਂਦੀ ਹੈ, ਜਿਵੇਂ ਰੋਟੀਆਂ ਸਬਜ਼ੀਆਂ ਬਣਾਉਣ ਲੱਗੇ ਜੋ ਵੀ ਚੁੱਲ੍ਹਾ ਦਾ ਸਵਾਹ ਦੀ ਨਾ।
ਹਾਂ ਹਾਂ, ਅੱਛਾ, ਠੀਕ ਹੈ, ਠੀਕ ਹੈ।
ਤੇ ਬਹੁਤ ਵਧੀਆ ਵੱਡਾ ਗੁਰਦੁਆਰਾ ਹੈ। ਉਹ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਜਿਹੜਾ ਇਹ ਤੁਸੀਂ ਸਥਾਨ ਦੇਖ ਰਹੇ ਹੋ, ਇਸ ਨੂੰ ਮਹਿੰਦੀ ਚੌਂਕ ਵੀ ਜਿਹੜਾ ਕਿਹਾ ਜਾਂਦਾ ਸੀਗਾ। ਜਿਵੇਂ ਕਿ ਮਹਿੰਦੀ ਚੌਂਕ ਦਾ ਨਾਮ ਇਸ ਲਈ ਪਿਆ ਸੀ ਕਿਉਂਕਿ ਇਸ ਜਗ੍ਹਾ ਦੇ ਉੱਤੇ ਜਿਹੜੇ ਬੂਟੇ ਸੀਗੇ, ਮਹਿੰਦੀ ਦੇ ਜਿਹੜੇ ਬੂਟੇ ਸੀਗੇ, ਉਹ ਇੱਥੇ ਲਾਏ ਹੋਏ ਸੀਗੇ। ਤਾਂ ਜਦੋਂ ਬਾਰਿਸ਼ਾਂ ਜ਼ਿਆਦਾ ਜ਼ਿਆਦਾ ਜਿਵੇਂ ਸਾਉਣ ਦੇ ਮਹੀਨੇ 'ਚ ਬਾਰਿਸ਼ਾਂ ਪੈਂਦੀਆਂ ਸੀਗੀਆਂ, ਤਾਂ ਉਸ ਜਗ੍ਹਾ 'ਤੇ ਫਿਰ ਉਹ ਜਿਹੜੇ ਬੂਟੇ ਸੀਗੇ ਕਾਫੀ ਜਿਹੜੇ ਪੂਰਾ ਦਰਖਤ ਦਾ ਕਹਿ ਲਓ ਇੱਕ ਰੂਪ ਲੈ ਲੈਂਦੇ ਸੀਗੇ, ਜਿਹਦੇ ਕਰਕੇ ਫਿਰ ਬਾਬਾ ਜੀ ਉਸ ਜਗ੍ਹਾ ਦੇ ਵਿੱਚ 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 ਬੈਠ ਕੇ ਜਿਹੜੇ ਤਪੱਸਿਆ ਕਰਦੇ ਸੀਗੇ। ਸੋ ਹੁਣ ਉਹ ਇੰਨੇ ਵੱਡੇ ਬੂਟੇ ਨਹੀਂ ਹੈਗੇ ਫਿਲਹਾਲ ਤਾਂ, ਸਮੇਂ ਦੇ ਨਾਲ ਤੁਹਾਨੂੰ ਪਤਾ ਚੇਂਜ ਹੁੰਦਾ ਰਹਿੰਦਾ, ਪਰ ਉਹਨਾਂ ਨੇ ਉਹਨਾਂ ਦਾ ਇਸ ਸਥਾਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਸੰਤ ਕਿਰਪਾਲ ਸਿੰਘ ਜੀ ਸੀ ਜਿਹੜੇ, ਉਹ ਉਹਨਾਂ ਦਾ ਇੱਥੇ ਤਪ ਸਥਾਨ ਸੀਗਾ ਜਿਹੜਾ ਬਣਿਆ ਹੋਇਆ। ਤੇ ਆਪਾਂ ਤੁਹਾਨੂੰ ਅੰਦਰੋਂ ਦਰਸ਼ਨ ਕਰਾਉਂਦੇ ਹਾਂ। ਵਾਹਿਗੁਰੂ ਸੱਚਾ ਪਾਤਸ਼ਾਹ। ਸੋ ਇਸ ਸਥਾਨ ਦੇ ਉੱਤੇ ਬਾਬਾ ਜੀ ਜਿਹੜੇ ਤਪ ਕਰਦੇ ਸਨ। ਬਹੁਤ ਹੀ ਜਿਹੜੀ ਇੱਥੇ ਤੁਹਾਨੂੰ ਬੈਠ ਕੇ ਮਨ ਨੂੰ ਸ਼ਾਂਤੀ ਮਿਲਦੀ ਹੈ ਅਤੇ ਇੱਕ ਸਕੂਨ ਜਿਹੜਾ ਹੈਗਾ ਤੁਹਾਨੂੰ ਮਿਲਦਾ, ਬਹੁਤ ਹੀ ਜਿਹੜਾ ਵਧੀਆ ਇੱਥੇ ਤੁਹਾਨੂੰ ਲੱਗਦਾ। ਤਾਂ ਤੁਸੀਂ ਜ਼ਰੂਰ ਇੱਥੇ ਆਓ ਜਦੋਂ ਵੀ ਤੁਸੀਂ ਇਸ ਇਲਾਕੇ ਦੇ ਵਿੱਚ ਆਉਂਦੇ ਹੋ।
ਇਹ ਸੰਤ ਬਾਬਾ ਨਾਹਰ ਸਿੰਘ ਜੀ।
ਜਿਹੜਾ ਇਹ ਗੁਰਦੁਆਰਾ ਸਾਹਿਬ ਹੈਗਾ, ਉਹ ਤਕਰੀਬਨ ਪਿਛਲੇ ਕਈ ਸਾਲਾਂ ਤੋਂ ਜਿਹੜਾ ਕੰਸਟਰਕਸ਼ਨ ਦੇ ਵਿੱਚ ਚੱਲ ਰਿਹਾ ਜੇ, ਤੇ ਇਸ ਨੂੰ ਕਾਫੀ ਵੱਡੇ ਪੱਧਰ ਦੇ ਉੱਤੇ ਇਹਨੂੰ ਜਿਹੜਾ ਹੈਗਾ ਵੱਡਾ ਕੀਤਾ ਗਿਆ। ਤੇ ਜਦੋਂ ਆਪਾਂ ਸੱਤ ਸਾਲ ਪਹਿਲਾਂ ਆਏ ਸੀਗੇ ਜੋਤ, ਤਾਂ ਇੱਥੇ ਜਿਹੜਾ ਫਰਸ਼ ਸੀਗਾ ਉਦੋਂ ਨਹੀਂ ਸੀ ਜਿਹੜਾ ਲੱਗਿਆ। ਜਿਵੇਂ ਜਿਵੇਂ ਸੰਗਤ ਦੀ ਜਿਹੜੀ ਸ਼ਰਧਾ ਅਨੁਸਾਰ ਭੇਟ ਜਿਹੜਾ ਹੁਣ ਕੀਤਾ ਜਾਂਦਾ ਹੈ ਨਾ ਮਾਇਆ, ਉਹ ਫਿਰ ਉੱਦਾਂ ਉੱਦਾਂ ਇਹਨੂੰ ਜਿਹੜਾ ਹੈ ਕੰਸਟਰਕਸ਼ਨ ਜਿਹੜੀ ਕੀਤੀ ਜਾਂਦੀ ਹੈ। ਪਰ ਬਹੁਤ ਵੱਡਾ ਗੁਰਦੁਆਰਾ ਹੈ। ਫਿਲਹਾਲ ਉਹ ਤੁਸੀਂ ਸਾਹਮਣੇ ਦੇਖੋ, ਇੱਥੇ ਪ੍ਰਕਾਸ਼ ਹੈ, ਉਧਰਲੇ ਪਾਸੇ ਲੰਗਰ ਹਾਲ ਹੈ, ਤੇ ਬਹੁਤ ਹੀ ਜਿਹੜਾ ਇੱਥੇ ਤੁਹਾਨੂੰ ਸਕੂਨ ਆ ਕੇ ਇੱਥੇ ਮਿਲਦਾ। ਜਿਹੜਾ ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਕੁੱਲ ਜ਼ਮੀਨ ਦੀ ਜਿਵੇਂ ਗੱਲ ਕਰਾਂ, ਜਿਹਦਾ ਖੇਤਰਫਲ ਤੀਹ ਏਕੜ ਦੇ ਕਰੀਬ ਜਿਹੜਾ ਹੈਗਾ, ਮੈਂ ਇੱਥੇ ਬਾਬਾ ਜੀ ਨਾਲ ਗੱਲ ਕਰ ਰਿਹਾ ਸੀਗਾ, ਤਾਂ ਤੀਹ ਏਕੜ ਦੇ ਵਿੱਚ ਜਿਹਦੇ 'ਚ ਗੁਰਦੁਆਰਾ ਸਾਹਿਬ ਤੇ ਹੋਰ ਇਹਨਾਂ ਦੀ ਜਿਹੜੀ ਆਪਦੀ ਖੇਤੀਬਾੜੀ ਤੇ ਜਿਹੜਾ ਹੋਰ ਇੱਥੇ ਡੰਗਰ ਵੱਛਾ ਜਿਹੜਾ ਇਹਨਾਂ ਨੇ ਰੱਖਿਆ ਹੋਇਆ, ਕਿਉਂਕਿ ਲੰਗਰ ਪਾਣੀ ਲਈ ਤੁਹਾਨੂੰ ਪਤਾ ਦੁੱਧ ਦਾ ਵੀ ਲੋੜ ਪੈਂਦੀ ਹੈ, ਹਨਾ। ਤੇ ਆਹ ਪਿੱਛੇ ਸਾਰੀ ਜਿਹੜੀ ਜ਼ਮੀਨ ਹੈਗੀ ਹੈ, ਉਹ ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਦੀ ਜ਼ਮੀਨ ਹੈਗੀ ਹੈ। ਤੇ ਹੁਣ ਆਪਾਂ ਚੱਲਦੇ ਹਾਂ ਡੰਗਰ ਵੱਲ, ਜਿਹੜਾ ਡੰਗਰਾਂ ਦਾ ਬਾੜਾ ਹੈ ਤੁਹਾਨੂੰ ਦਿਖਾਉਂਦੇ ਹਾਂ। ਇਸ ਜਗ੍ਹਾ ਦੇ ਉੱਤੇ ਜਿਹੜਾ ਡੰਗਰਾਂ ਦਾ ਕਿਸ ਤਰੀਕੇ ਦੇ ਨਾਲ ਪ੍ਰਬੰਧ ਹੈ, ਤੁਸੀਂ ਦੇਖੋ ਸਾਫ ਸੁਥਰਾ ਕਿੰਨਾ ਹੈ। ਸਭ ਤੋਂ ਵੱਡੀ ਗੱਲ ਕਿ ਕੋਈ ਆਏ ਨਹੀਂ ਹੈਗੇ ਵੀ ਡੰਗਰ ਵੱਛਾ ਜਿਹੜਾ ਹੈਗਾ ਗੰਦਾ ਪਿਆ ਜਾਂ ਹੋਰ। ਤੇ ਜਿਹੜਾ ਹੈਗਾ ਕਿ ਦੁੱਧ ਵੀ ਜਿਹੜਾ ਇੱਥੇ ਨਾਲ ਹੀ ਤਾਜ਼ਾ ਚੋਇਆ ਜਾ ਰਿਹਾ, ਤੇ ਨਾਲ ਹੀ ਇੱਧਰਲੇ ਪਾਸੇ ਟੋਕੇ ਵਾਲੀ ਮਸ਼ੀਨ ਲੱਗੀ ਵੀ ਹੈ, ਤੇ ਦਗੜ ਦਗੜ ਟੋਕਾ ਜਿਹੜਾ ਕੱਟਿਆ ਜਾ ਰਿਹਾ ਇੱਧਰੋਂ। ਇੱਧਰਲੇ ਬੰਨੇ ਲੱਗੇ ਹੋਏ ਨੇ ਸੇਵਾਦਾਰ ਜਿਹੜੇ, ਠੀਕ ਹੈ, ਤੇ ਨਾਲ ਹੀ ਇੱਧਰ ਟੋਕੇ ਦਾ ਕੰਮ ਸ਼ੁਰੂ ਹੋਇਆ ਪਿਆ। ਤੇ ਇੱਧਰਲੇ ਪਾਸੇ ਹੈਗੇ ਨੇ ਡੰਗਰ, ਤੇ ਕਾਫੀ ਡੰਗਰ ਨੇ।
ਉਹ ਦੇਖੋ ਕਿਵੇਂ ਦੇਖ।
ਆਹ ਚੀਜ਼ ਘੈਂਟ ਆ, ਆਹ ਦੇਖੋ, ਆਹ ਸਭ ਤੋਂ ਡਿਫਰੈਂਟ ਜਿਹੜੀ ਮੈਂਸ ਹੈ ਜਿਹੜੀ ਹੈਗੀ ਆ, ਮੈਨੂੰ ਲੱਗਦਾ ਕੋਈ ਸਪੈਸ਼ਲ ਬਰੀਡ ਲੱਗਦੀ ਹੈ ਜਿਹੜੀ ਕਿ ਜਿਸ ਹਿਸਾਬ ਨਾਲ ਉਹਦੀ ਸ਼ਕਲ ਹੈਗੀ ਹੈ ਨਾ। ਇੱਧਰ ਬਾਬਾ ਜੀ ਆਪਣੇ ਦੂਜੇ, ਸਤਿ ਸ੍ਰੀ ਅਕਾਲ ਬਾਬਾ ਜੀ, ਹੋਰ ਠੰਡ ਮਨਾ ਰਹੇ ਹੋ? ਸਤਿ ਸ੍ਰੀ ਅਕਾਲ ਬਜ਼ੁਰਗੋ। ਉਹ ਕਿਆ ਬਾਤ ਹੈ, ਠੰਡ ਦੇ ਵਿੱਚ ਕਹਿੰਦੇ ਫਿਰ ਐਦਾਂ ਐਦਾਂ ਹੀ ਕੰਮ ਚੱਲਦਾ ਉਰੇ।
ਹਾਂ ਜੀ ਹਾਂ।
ਇਹ ਬਹੁਤ ਵਧੀਆ।
ਹੋਰ ਦ- ਕਿੱਦਾਂ ਲੱਗਦਾ ਫਿਰ ਇੱਥੇ ਪੰਜਾਬ ਦੇ ਵਿੱਚ ਜਿਹੜਾ ਪਿਆਰ ਮਿਲਦਾ ਨਾ, ਉਹ ਕਿਤੇ ਹੋਰ ਮੁਲਕਾਂ ਦੇ ਵਿੱਚ ਪਿਆਰ ਨਹੀਂ ਮਿਲਦਾ ਹੈਗਾ।
ਹਾਂ ਜੀ ਹਾਂ। ਹਾਂ, ਇਹ ਤਾਂ ਹੈ।
ਹਾਂ, ਤੁਸੀਂ ਜਿਸ ਮਰਜ਼ੀ ਬੰਦੇ ਕੋਲ ਜਾ ਕੇ ਖੜ ਜਾਓ, ਤੁਹਾਡੇ ਨਾਲ ਹੱਸ ਕੇ ਗੱਲ ਕਰਦਾ।
ਹਾਂ ਜੀ। ਹਾਂ ਜੀ ਹਾਂ, ਇਹ ਤਾਂ ਹੈ।
ਦਿਲ ਖੁੱਲੇ ਹੁੰਦੇ ਨਾ।
ਹਾਂ, ਐਵੇਂ ਥੋੜਾ ਪੰਜਾਬੀਆਂ ਦੇ ਦਿਲ ਖੁੱਲੇ ਗਏ ਆ।
ਹਾਂ ਜੀ ਹਾਂ, ਇਹ ਤਾਂ ਹੈ।
ਬਹੁਤ ਚੰਗਾ ਲੱਗਿਆ। ਹੁਣ ਆਪਾਂ ਚੱਲਦੇ ਇਹਨਾਂ ਦੇ ਖੇਤਾਂ ਵੱਲ ਨੂੰ। ਉਹ ਸਾਹਮਣੇ ਗੁਰਦੁਆਰਾ ਸਾਹਿਬ ਹੈ ਤੇ ਇਧਰਲੇ ਬੰਨੇ ਡੰਗਰਾਂ ਦਾ ਕੰਮ ਹੈ ਤੇ ਨਾਲ ਹੀ ਇੱਧਰ ਉਹ ਉੱਧਰ ਆਪਾਂ ਚੱਲੇ ਆ ਹੁਣ ਖੇ ਆ ਪਿਛਲੇ ਪਾਸੇ ਖੇਤ ਨੇ ਇਹਨਾਂ ਦੇ। ਬਹੁਤ ਹੀ ਜਿਹੜਾ ਵਧੀਆ ਖੂਬਸੂਰਤ ਜਿਹੜਾ ਇੱਥੇ ਦਾ ਨਜ਼ਾਰਾ। ਆਹ ਜਿਹੜੀਆਂ ਚੀਜ਼ਾਂ ਨੇ ਨਾ, ਤੁਹਾਨੂੰ ਕਿਤੇ ਨਹੀਂ ਦੇਖਣ ਨੂੰ ਮਿਲਦੀ ਹੈਗੀਆਂ। ਸਤਿ ਸ੍ਰੀ ਅਕਾਲ ਬੇਬੇ। ਸਤਿ ਸ੍ਰੀ ਅਕਾਲ ਬੇਬੇ, ਹੋਰ ਸਿਹਤਾਂ ਠੀਕ ਠਾਕ ਹੋ?
ਹਾਂ ਹਾਂ, ਠੀਕ ਠਾਕ।
ਚਲੋ।
ਸਤਿ ਸ਼੍ਰੀ ਅਕਾਲ ਬੇਬੇ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਬੇ। ਪਾਥੀਆਂ ਥੱਪ ਰਹੇ ਹੋ?
ਹਾਂ ਵੀਰੇ, ਇਕੱਠੀਆਂ ਕਰੀਆਂ ਨੇ।
ਹਾਂ, ਠੀਕ ਹੈ, ਠੀਕ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਆਹ ਕੀ ਹੈ ਬੇਬੇ ਇੱਥੇ ਕਿਹੜਾ ਖੂਹ ਹੈ?
ਪਾਣੀ ਆਉਂਦਾ ਸਾਰਾ ਵੀਰੇ।
ਪਾਣੀ ਆਉਂਦਾ।
ਤੇ ਇਹ ਕਿੱਥੇ ਜਾਂਦਾ, ਕਿੱਥੇ ਪਾਣੀ ਅੱਗੇ?
ਇਹ ਖੇਤਾਂ 'ਚ ਜਾਂਦਾ ਵੀਰੇ।
ਅੱਛਾ, ਇੱਥੇ ਡੰਪ ਕਰ ਦਿੰਦੇ ਸਾਰਾ ਪਾਣੀ, ਫਿਰ ਇਹੀ ਪਾਣੀ ਨੂੰ।
ਤੇ ਇਹ ਪਾਣੀ ਫਿਰ ਗੰਦਾ ਨਹੀਂ ਹੈਗਾ ਇਹ? ਨਾ, ਖੇਤਾਂ 'ਚ।
ਉੱਧਰ ਵੀ ਕੱਢ ਦਿੰਦੇ ਨੇ ਪੁੱਤ, ਉਹ ਉਹ ਉਹਦੇ ਲਵੇ ਛੱਡਿਆ ਹੋਇਆ ਸਿੱਟ ਲਵੇ ਥਾਂ।
ਅੱਛਾ,
ਕੀ ਪਾਣੀ ਨੂੰ ਫਿਲਟਰ ਕਰਦੇ ਆ, ਸਾਫ ਸੁਥਰਾ ਕਰਦੇ, ਸਾਫ ਸੁਥਰਾ ਕਰ- ਅੱਛਾ ਅੱਛਾ, ਠੀਕ ਹੈ, ਠੀਕ ਹੈ।
ਠੀਕ ਹੈ, ਠੀਕ ਹੈ। ਤੇ ਇਹਨੂੰ ਪੂਰਾ ਜਿਹੜਾ ਗੁਰਦੁਆਰੇ ਦਾ ਜਿਹੜਾ ਹੈਗਾ ਪਾਣੀ ਜਿਹੜਾ ਹੈਗਾ, ਉਹ ਇੱਥੇ ਆਉਂਦਾ ਤੇ ਉਹਨੂੰ ਅੱਗੇ ਖੇਤਾਂ ਦੇ ਵਿੱਚ ਵੀ ਯੂਜ਼ ਕੀਤਾ ਜਾਂਦਾ ਹੈ। ਬਹੁਤ ਵਧੀਆ ਚੀਜ਼ ਹੈ ਜਿਹੜੀ ਕਿ ਮਤਲਬ ਪਾਣੀ ਦੀ ਵੇਸਟੇਜ ਹੈ ਜਿਹੜੀ ਨਹੀਂ ਹੋ ਰਹੀ ਹੈਗੀ।
ਮੈਂ ਬਹੁਤ ਦੇਰ ਤੋਂ ਪੰਜਾਬ ਦੇ ਜਿਹੜੇ ਖੇਤ ਸੀਗੇ, ਅਸੀਂ ਮਿਸ ਕਰਦੇ ਸੀਗੇ ਤੇ ਤਾਂ ਹੀ ਅਸੀਂ ਕੈਨੇਡਾ ਦੇ ਪਿੰਡਾਂ 'ਚ ਨਿਕਲੇ ਰਹਿੰਦੇ ਸੀਗੇ।
ਹਾਂ,
ਤੇ ਅੱਜ ਪ੍ਰਮਾਤਮਾ ਨੇ ਸਾਨੂੰ ਮੌਕਾ ਦਿੱਤਾ ਕਿ ਅਸੀਂ ਤੁਹਾਨੂੰ ਪੰਜਾਬ ਦੇ ਟੂਰ ਦੇ ਵਿੱਚ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾ ਰਹੇ ਹਾਂ ਤੇ ਅਸੀਂ ਆਪ ਵੀ ਕਰ ਰਹੇ ਹਾਂ। ਤੇ ਦੂਰ ਦੂਰ ਤੱਕ ਤੁਸੀਂ ਅਗਰ ਤੁਸੀਂ ਦੇਖੋ, ਤੁਹਾਨੂੰ ਅਲੱਗ ਹੀ ਫੀਲਿੰਗ ਆਊਗੀ, ਹਨਾ? ਤੇ ਦੂਰ ਦੂਰ ਤੱਕ ਹਰੇ ਭਰੇ ਖੇਤ ਸਰਦੀਆਂ ਦੇ ਵਿੱਚ ਵੀ। ਤੇ ਜੇ ਅਸੀਂ ਕੰਪੇਅਰ ਕਰੀਏ ਕੈਨੇਡਾ ਦੇ ਨਾਲ, ਤੇ ਉੱਥੇ ਸਭ ਕੁਝ ਸੁੱਕਾ, ਮਤਲਬ ਲਾਈਕ ਇੰਨੀ ਜ਼ਿਆਦਾ ਉੱਥੇ ਸਰਦੀ ਪੈਂਦੀ ਹੈ ਤਾਂ ਤੁਸੀਂ ਕੁਝ ਵੀ ਇੰਜੋਏ ਨਹੀਂ ਕਰ ਸਕਦੇ। ਤੇ ਆਪਾਂ ਪੰਜਾਬ ਦੇ ਵਿੱਚ ਸਰਦੀਆਂ ਦੇ ਵਿੱਚ ਵੀ ਖੇਤ ਇੰਜੋਏ ਕਰ ਸਕਦੇ ਹਾਂ। ਤੇ ਤੁਸੀਂ ਦੇਖੋ ਦੂਰ, ਅਗਰ ਤੁਸੀਂ ਦੇਖੋਗੇ, ਤੁਹਾਨੂੰ ਧੁੰਦ ਦਿਖੂਗੀ। ਤੇ ਉਧਰ ਦੇਖੋ ਸਾਗ ਲੱਗਿਆ ਹੋਇਆ ਹੈ।
ਪਰ ਇਹਦੀ ਇੱਕ ਜੋਤ ਗੱਲ ਹੈ, ਮੈਂ ਦੇਖਿਆ ਤੁਸੀਂ ਸਾਹ ਵੀ ਲੈ ਰਹੇ ਹੋ ਨਾ, ਪੂਰਾ ਫਰੈਸ਼ ਜਿਹੜੀ ਹਵਾ ਹੁੰਦੀ ਹੈ, ਠੀਕ ਹੈ, ਐ ਪੂਰਾ ਫੀਲ ਆਉਂਦਾ ਹੈ। ਤੁਸੀਂ ਦੇਖੋ ਇੱਕ ਪਾਸੇ ਸ਼ਾਮ ਦਾ ਵੇਲਾ ਹੈ, ਰਹਿਰਾਸ ਸਾਹਿਬ ਦਾ ਪਾਠ ਚੱਲ ਰਿਹਾ, ਠੀਕ ਹੈ, ਤੁਹਾਨੂੰ ਆਵਾਜ਼ ਵੀ ਪਿੱਛੇ ਸੁਣਦੀ ਹੋਵੇ ਮੇਬੀ, ਤੇ ਤੁਸੀਂ ਖੇਤਾਂ 'ਚ ਖੜੇ ਹੋਵੋ।
ਉਹ ਦੇਖੋ ਸਾਗ ਲੱਗਿਆ ਹੋਇਆ ਕਿੰਨਾ।
ਹਾਂ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਂਦਾ ਇਹਨੂੰ। ਸਾਗ ਦੇਖੋ, ਚੈੱਕ ਕਰੋ ਮੇਰੇ ਵੀਰੋ, ਲਾਲਾ ਲਾਲਾ ਹੋਈ ਪਈ ਹੈ ਪੂਰੀ ਸਾਗ ਦੀ ਤਾਂ।
ਉਹ ਸਾਗ ਲੱਗਿਆ ਹੋਇਆ ਹੈ, ਇੱਧਰ ਅਮਰੂਦ ਦਾ ਦਰਖਤ ਹੈ।
ਹਾਂ, ਆਹ ਦੇਖੋ, ਪਾਥੀਆਂ ਪਈਆਂ ਹੋਈਆਂ, ਸੁੱਕੀਆਂ ਸੁੱਕਣੀਆਂ ਪਾਈਆਂ ਹੋਈਆਂ ਨੇ, ਥੱਪ ਥੁੱਪ ਕੇ ਰੱਖੀਆਂ ਹੋਈਆਂ ਨੇ।
ਇਹ ਮੈਨੂੰ ਲੱਗਦਾ ਲੰਗਰ ਲਈ ਯੂਜ਼ ਕਰਦੇ ਨੇ।
ਹਾਂ ਹਾਂ ਇੱਧਰ ਬਹੁਤ ਸਮਰਸੀਬਲ ਲੱਗਿਆ ਹੋਇਆ। ਬਹੁਤ ਵਧੀਆ, ਬਹੁਤ ਹੀ ਜ਼ਿਆਦਾ ਜਿਹੜਾ ਗੁਰਦੁਆਰਾ ਸਾਹਿਬ ਦਾ ਮੈਨੇਜਮੈਂਟ ਸਿਸਟਮ ਹੈਗਾ ਵਧੀਆ। ਕੋਈ ਵੀ ਜਿਹੜੀ ਚੀਜ਼ ਹੈਗੀ ਆ ਵੇਸਟੇਜ ਨਹੀਂ ਹੈਗੀ। ਹਰ ਇੱਥੇ ਜਿਹੜੀ ਚੀਜ਼ ਹੈਗੀ ਹੈ, ਮੇਬੀ ਇੱਥੇ ਜਿਹੜਾ ਇਹ ਹੈਗਾ ਗੋਬਰ ਗੈਸ ਦਾ ਜਿਹੜਾ ਇਹਨਾਂ ਨੇ ਪ੍ਰੋਜੈਕਟ ਲਾਇਆ ਹੋਇਆ, ਮੈਨੂੰ ਲੱਗਦਾ ਤਾਂ ਉਹੀ ਹੈ ਕਿ ਜਿਹੜਾ ਜਿੰਨਾ ਵੀ ਗੋਹਾ ਇਹਦੇ ਵਿੱਚ ਹੈਗਾ ਨਾ, ਉਹ ਗੋਬਰ ਗੈਸ ਦਾ ਪਲਾਂਟ ਜਿਹੜਾ।
ਨਹੀਂ ਨਹੀਂ, I don't think so.
ਹਾਂ, ਨਹੀਂ ਨਹੀਂ, ਉਹੀ ਹੁੰਦਾ।
ਡੂੰਘਾ ਹੋਏਗਾ ਵੈਸੇ ਕਿ ਨਹੀਂ?
ਸਾਰਾ ਗੋਹਾ ਨਾ ਇਹਦੇ ਵਿੱਚ ਡੰਪ ਕਰ ਦਿੰਦੇ ਉਹ, ਮੈਨੂੰ ਲੱਗਦਾ ਤਾਂ ਉਹੀ ਹੈ ਸ਼ਾਇਦ।
ਆਹੋ, ਹੋ ਸਕਦਾ ਸ਼ਾਇਦ।
ਜੇ ਮੇਰੇ ਵੀਰ ਭੈਣ ਨੂੰ ਕਿਸੇ ਨੂੰ ਪਤਾ ਹੋਵੇ ਇਸ ਬਾਰੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਕੀ ਚੀਜ਼ ਸੀਗੀ। ਪਰ ਮੈਨੂੰ ਜਿੱਥੋਂ ਤੱਕ ਲੱਗਦਾ ਇਹ ਗੋਬਰ ਗੈਸ ਦਾ ਹੀ ਇਹਨਾਂ ਨੇ ਪਲਾਂਟ ਲਾਇਆ ਹੋਇਆ ਵਿੱਚ। ਬਹੁਤ ਵਧੀਆ। ਇੱਥੇ ਬਜ਼ੁਰਗ ਮਾਤਾਵਾਂ ਸਾਰੀਆਂ ਜਿਹੜੀਆਂ ਨੇ ਇੱਥੇ ਕੰਮ ਕਰ ਰਹੀਆਂ ਨੇ। ਤੇ ਹੁਣ ਆਪਾਂ ਚੱਲਦੇ ਹਾਂ ਪਰਲੀ ਸਾਈਡ। ਇੱਥੇ ਮਿੱਟੀ ਦੀ ਜਿਹੜੀ ਖੁਸ਼ਬੂ ਹੈ ਨਾ ਪੰਜਾਬ ਦੇ ਵਿੱਚ ਯਾਰ, ਉਹਦਾ ਗੱਲ ਹੀ ਵੱਖਰੀ ਹੈ।
ਚਲੋ ਬਾਈ ਕਰਦੇ ਕਰੋ। ਸਭ ਤੋਂ ਜ਼ਿਆਦਾ ਰਬਾਬ ਇੰਜੋਏ ਕਰ ਰਹੀ ਹੈ,
ਹਾਂ, ਸਭ ਤੋਂ ਵੱਧ ਜਿਹੜੀ ਇੰਜੋਇਮੈਂਟ ਹੈਗੀ ਹੈ ਨਾ, ਉਹ ਰਬਾਬ ਕਰ ਰਹੀ ਹੈ, ਕਿਉਂਕਿ ਇਹਦੇ ਲਈ ਹਰ ਚੀਜ਼ ਜਿਹੜੀ ਹੈਗੀ ਇੱਕ ਨਵੀਂ ਚੀਜ਼ ਹੈ। ਤੇ
ਕਿਉਂਕਿ ਉੱਥੇ ਇੱਕ ਬਹੁਤ ਹੀ ਟਾਈਟ ਮਾਹੌਲ ਰਹਿੰਦਾ ਹੈ ਤੇ ਤੁਸੀਂ ਉਸ ਚਾਹੇ ਤੁਸੀਂ ਬੇਸਮੈਂਟ ਦੇ ਵਿੱਚ ਰਹਿ ਰਹੇ ਹੋ, ਚਾਹੇ ਘਰੇ ਰਹਿ ਰਹੇ ਹੋ, ਤਾਂ ਉੱਥੇ ਇੰਨੀ ਖੁੱਲ੍ਹ ਨਹੀਂ ਹੁੰਦੀ ਹੈਗੀ, ਵਿਹੜੇ ਖੁੱਲ੍ਹੇ ਨਹੀਂ ਹੁੰਦੇ ਹੈਗੇ, ਤੇ ਇੱਥੇ ਆ ਕੇ ਬੱਚਾ ਇੰਜੋਏ ਬਹੁਤ ਜ਼ਿਆਦਾ ਕਰਦਾ।
ਹਾਂ ਹਾਂ ਹਾਂ
ਬਸ I think ਥੋੜੀ ਰਸਤਾ ਹੈ।
ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ, ਜਿਹੜਾ ਕਿ ਸਕੂਨ ਵਾਲੀ ਜ਼ਿੰਦਗੀ ਜਿਹਨੂੰ ਕਹਿੰਦੇ ਆ, ਉਹ ਇੱਥੇ ਆ ਕੇ ਮਿਲਦੀ ਹੈ। ਦੇਖੋ, ਹਰ ਬੰਦਾ ਇੱਥੇ ਆਪਣੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਲੱਗਿਆ ਪਿਆ ਜਿਵੇਂ, ਤੇ ਨਾਲ ਬਾਣੀ ਚੱਲ ਰਹੀ ਹੈ ਪਿੱਛੇ।
ਹੈਲੋ, ਇਹਨਾਂ ਨੂੰ ਕਹਿ ਦੇਣਾ।
ਸੋ ਦੋਸਤੋ, ਇਹ ਸੀਗਾ ਸਾਡਾ ਅੱਜ ਦਾ ਪਹਿਲਾ ਪੰਜਾਬ ਦਾ ਵਲੌਗ, ਤੇ ਤੁਸੀਂ ਮੈਨੂੰ ਮੈਨੂੰ ਲੱਗਦਾ ਕਿ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਊਗਾ ਇਸ ਵੀਡੀਓ ਨੂੰ ਦੇਖ ਕੇ। ਜੇ ਤੁਹਾਨੂੰ ਕੁਝ ਵੀ ਇਸ ਵਲੌਗ ਦੇ ਵਿੱਚ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰਿਓ। ਤੇ ਤੁਹਾਨੂੰ ਹੋਰ ਵੀ ਵਧੀਆ ਵਧੀਆ ਜਿਹੜੇ ਪੰਜਾਬ ਦੇ ਸਾਡੇ ਵਲੌਗ ਨੇ, ਸੋ ਹੁਣ ਔਨ ਦਾ ਵੇ ਨੇ। ਤੋ ਆਪਾਂ ਹੁਣ ਇਸ ਟੂਰ ਦੇ ਉੱਤੇ ਨਿਕਲ ਚੁੱਕੇ ਆ, ਤੇ ਤੁਹਾਨੂੰ ਜਿਹੜੇ ਅਗਲੇ ਵਲੌਗ ਨੇ ਉਹ ਹੁਣ ਤੁਹਾਨੂੰ ਆਪਣੇ ਆਪ ਤੁਹਾਨੂੰ ਜਿਹੜੇ ਦਿਖਦੇ ਰਹਿਣਗੇ, ਕਿਉਂਕਿ ਤੁਸੀਂ ਬਸ ਸਬਸਕ੍ਰਾਈਬ ਕਰ ਲਓ ਸਾਡਾ ਚੈਨਲ ਤੇ ਕੋਈ ਵਲੌਗ ਜਿਹੜਾ ਮਿਸ ਨਾ ਰਹਿ ਜਾਵੇ, ਕਿ ਹੁਣ ਆਪਾਂ ਧੱਕ ਪਾ ਦੇਣੀ ਹੈ ਤੇ ਪੰਜਾਬ ਦੇ ਵਿੱਚ ਆ ਗਏ ਆ, ਤੇ ਕਹਿੰਦੇ ਚੱਲ ਲਾਲਾ ਲਾਲਾ ਹੋ ਜਾਣੀ ਹੈ ਪੂਰੀ। ਤੇ ਫਿਰ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ ਅਗਲੇ ਸਫ਼ਰ ਦੇ ਨਾਲ। ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ।